SAJJAN MEDIA channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। Kangana ਰਣੌਤ ਦੇ ਵੱਲੋਂ ਬਾਰ-ਬਾਰ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਹੈ ਕਿ ਜਿਨ੍ਹਾਂ ਨਾਲ ਵਾਦ ਵਿਵਾਦ ਖੜਾ ਹੋ ਜਾਂਦਾ ਹੈ, ਤੇ ਉਹ ਵਾਦ ਵਿਵਾਦ ਪਹਿਲਾਂ ਤਾਂ ਸਿਰਫ ਕਿਉਂਕਿ ਉਹ ਇੱਕ ਸਿਰਫ ਹੀਰੋਇਨ ਸੀਗੀ, ਫਿਲਮੀ ਇੱਕ ਸ਼ਖਸੀਅਤ ਸੀ, ਪਰ ਹੁਣ ਪਿਛਲੇ ਲੋਕ ਸਭਾ ਚੋਣਾਂ ਦੇ ਦੌਰਾਨ ਉਹ ਬਕਾਇਦਾ ਜਿਹੜੀ ਧਰਮਸ਼ਾਲਾ ਤੋਂ, ਮੰਡੀ ਤੋਂ ਉਹ ਚੁਣੇ ਗਏ ਹੈ ਲੋਕ ਸਭਾ ਮੈਂਬਰ। ਉਸ ਸਥਿਤੀ ਵਿੱਚ ਹੁਣ ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਚੁਣੇ ਗਏ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਮੈਂਬਰ ਨੇ, ਉਹਨਾਂ ਵੱਲੋਂ ਦਿੱਤਾ ਗਿਆ ਕੋਈ ਵੀ ਬਿਆਨ ਰਾਜਸੀ ਹਲਕਿਆਂ ਵਿੱਚ ਵੀ ਨਵੀਂ ਹਲਚਲ ਪੈਦਾ ਕਰਦਾ ਤੇ ਖਾਸ ਕਰਕੇ ਜਦੋਂ ਚੋਣਾਂ ਦਾ ਮੌਕਾ ਹੋਵੇ ਉਸ ਮੌਕੇ ਤਾਂ ਇਸ ਤਰ੍ਹਾਂ ਦੇ ਬਿਆਨ ਜਿਸ ਤਰ੍ਹਾਂ ਦੇ Kangana ਰਣੌਤ ਵੱਲੋਂ ਦਿੱਤੇ ਗਏ ਹੈ, ਉਹ ਪਾਰਟੀ ਨੂੰ ਰਾਜਸੀ ਨੁਕਸਾਨ ਵੀ ਕਰਦੇ ਹੈ। ਹੁਣ ਜਿਸ ਤਰ੍ਹਾਂ ਉਹਨਾਂ ਦੀ ਇੰਟਰਵਿਊ ਹੈ ਜਿਹੜਾ ਦੈਨਿਕ ਭਾਸਕਰ 'ਚ ਛਪੀ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਜਿਹੜਾ kisanandolan ਸੀ ਇਸ ਦੇ ਦੌਰਾਨ ਉੱਥੇ ਜਬਰ ਜਨਾਹ ਵੀ ਹੁੰਦੇ ਰਹੇ, ਉੱਥੇ ਲੋਕਾਂ ਨੂੰ ਮਾਰ ਕੇ ਲਾਸ਼ਾਂ ਟੰਗ ਦਿੱਤੀਆਂ ਜਾਂਦੀਆਂ ਰਹੀਆਂ, ਔਰ ਜੇ ਕੇਂਦਰ ਦੇ ਵਿੱਚ ਮਜ਼ਬੂਤ ਸਰਕਾਰ ਤੇ ਮਜ਼ਬੂਤ ਲੀਡਰਸ਼ਿਪ ਨਾ ਹੁੰਦੀ ਤਾਂ ਇੱਥੇ ਵੀ ਬੰਗਲਾਦੇਸ਼ ਵਰਗੇ ਹਾਲਤ ਪੈਦਾ ਹੋ ਸਕਦੇ ਸੀ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਸਾਰਾ ਕੁਝ ਜੋ ਹੈ ਅਸੀਂ ਦੇਖਿਆ ਪਿਛਲੇ ਸਮੇਂ ਦੇ ਅੰਦਰ ਕਿ ਉਹ ਸਰਕਾਰ ਸਖਤ ਹੋਣ ਕਰਕੇ, ਲੀਡਰਸ਼ਿਪ ਮਜ਼ਬੂਤ ਹੋਣ ਕਰਕੇ ਤੇ ਉਹਨਾਂ ਨੇ ਕਾਨੂੰਨ ਵਾਪਸ ਲੈ ਲਏ ਤੇ ਕਿਸਾਨਾਂ ਦੀਆਂ ਜਿਹੜੀਆਂ ਸਕੀਮਾਂ ਸੀ, ਕਿਸਾਨਾਂ ਦੀਆਂ ਜਿਹੜੀਆਂ ਯੋਜਨਾਵਾਂ ਸੀ, ਉਹ ਧਰੀਆਂ ਧਰਾਈਆਂ ਰਹਿ ਗਈਆਂ। ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਇਹ ਕੀ ਵਾਪਰ ਗਿਆ ਸਾਡੇ ਨਾਲ। ਇਹ ਸਾਰੀ ਸਥਿਤੀ ਜਿਹੜੀ ਇੱਕ ਪਾਸੇ ਹੈ। ਦੂਸਰਾ, ਉਹਨਾਂ ਵੱਲੋਂ ਜਿਹੜੀ ਫਿਲਮ ਤਿਆਰ ਕੀਤੀ ਗਈ ਹੈ ਐਮਰਜੈਂਸੀ, ਜਿਸ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ, ਸੰਤ ਭਿੰਡਰਾਂਵਾਲੇ ਨੂੰ ਦਿਖਾਇਆ ਗਿਆ ਔਰ ਬਕਾਇਦਾ ਜਿਹੜਾ ਸਿੱਖ ਸਮਾਜ ਦੇ ਬਾਰੇ ਕਿ ਉਹ ਵੱਖਵਾਦੀ ਨੇ, ਅੱਤਵਾਦੀ ਨੇ, ਖਾਲਿਸਤਾਨੀ ਨੇ ਤੇ ਪੰਜਾਬ ਵਿੱਚ ਖਾਲਿਸਤਾਨੀ ਜਿਹੜੇ ਟੋਲੇ ਆ ਉਹ ਇਸ ਤਰ੍ਹਾਂ ਫਿਰ ਰਹੇ। ਇਹ ਸਾਰੇ ਗੱਲਾਂ ਜਿਹੜੀਆਂ ਉਹਦੇ ਵਿੱਚ ਸਾਹਮਣੇ ਆਉਣ ਤੋਂ ਬਾਅਦ ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਇਹ ਫਿਲਮ ਨੂੰ ਤੇ ਪਾਬੰਦੀ ਲਾਈ ਜਾਵੇ, ਇਸ ਨੂੰ ਬੈਨ ਕੀਤਾ ਜਾਵੇ। ਇਹ ਸਾਰੇ ਜਿਹੜੇ ਮਾਮਲੇ ਹੈ Kangana ਰਣੌਤ ਦੇ ਬਿਆਨਾਂ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਹੈ ਉਸ ਨਾਲ ਸੰਬੰਧਿਤ ਨੇ। ਤੇ ਦੂਸਰੇ ਪਾਸੇ ਜਿੱਥੇ ਕਿਸਾਨਾਂ ਨੇ Kangana ਰਣੌਤ ਦੇ ਬਿਆਨ ਦੇ ਉੱਤੇ ਆਪਣੇ ਪ੍ਰਤੀਕਰਮ ਦਿੱਤੇ ਹੈ ਔਰ ਇਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ, ਉਹਦੀ ਹਾਈ ਕਮਾਂਡ ਜਿਹੜੀ ਹੈ ਉਹ Kangana ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕਰੇ ਤੇ ਇਸ ਨੂੰ ਇਹੋ ਜਿਹੇ ਬਿਆਨ ਦੇਣ ਤੋਂ ਰੋਕੇ।
ਪਰ ਦੂਸਰੇ ਪਾਸੇ ਨਾਲ ਕਿਉਂਕਿ ਕਿਸਾਨਾਂ ਦਾ ਜਿਹੜਾ ਮਾਮਲਾ ਹੈਗਾ ਉਹ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਕਿ ਸਰਵਨ ਸਿੰਘ ਪੰਧੇਰ ਜਿਹੜੇ ਹੈ ਉਹਨਾਂ ਦੀ ਅਗਵਾਈ ਵਾਲੀ ਜਿਹੜੀ ਹੈ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਤੇ ਇਸ ਤਰ੍ਹਾਂ ਹੀ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਾਲਾ ਜਿਹੜਾ ਕਿਸਾਨ ਜਥੇਬੰਦੀ ਹੈ, ਉਹਨਾਂ ਦਾ ਜਿਹੜਾ ਸੰਯੁਕਤ ਮੋਰਚਾ, ਜਿਹੜੀ ਉਹ ਆਪਣੇ ਆਪ ਨੂੰ ਗੈਰ ਸਿਆਸੀ ਵੀ ਕਹਿੰਦੇ ਆ, ਤਾਂ ਉਹਨਾਂ ਦੇ ਕੇਸ ਜਿਹੜਾ ਕਿਉਂਕਿ ਰਸਤਾ ਬੰਦ ਹੈ, ਇਸ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਰਸਤਾ ਖੁਲਾਉਣ ਦੇ ਲਈ ਆਰਡਰ ਕੀਤੇ ਸੀ। ਪਰ ਹਰਿਆਣਾ ਸਰਕਾਰ ਜਿਸ ਤਰ੍ਹਾਂ ਦਿੱਲੀ ਸੁਪਰੀਮ ਕੋਰਟ 'ਚ ਚਲੇਗੀ ਤੇ ਸੁਪਰੀਮ ਕੋਰਟ ਦੇ ਆਰਡਰ ਤੇ ਹੁਣ ਦੋਨਾਂ ਰਾਜਾਂ ਨੂੰ, ਪੰਜਾਬ ਤੇ ਹਰਿਆਣਾ ਨੂੰ ਕਿਹਾ ਗਿਆ ਕਿ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰਕੇ ਇਸ ਰਸਤੇ ਨੂੰ ਖੁਲਾਓ। ਪਰ ਜਿਸ ਤਰ੍ਹਾਂ ਕੱਲ ਗੱਲਬਾਤ ਜਿਹੜੀ ਹੈ ਦੂਸਰੇ ਗੇਟ ਦੀ ਪਟਿਆਲਾ ਦੇ ਵਿੱਚ ਹੋਈ, ਜਿਹਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਜਿਹੜੇ ਉੱਚ ਅਧਿਕਾਰੀ ਸ਼ਾਮਲ ਹੋਏ ਤੇ ਕਿਸਾਨ ਜਥੇਬੰਦੀਆਂ ਵੱਲੋਂ ਉੱਥੇ ਜਿਹੜੇ ਨੁਮਾਇੰਦੇ ਗਏ, ਉਹਨਾਂ ਨੇ ਦੱਸਿਆ ਕਿ ਸਾਨੂੰ ਗੱਲਬਾਤ ਜਿਹੜੀ ਹੈ ਕਿਸੇ ਸਿਰੇ ਨਹੀਂ ਲੱਗੀ, ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ। ਤੇ ਉਹ ਸਾਰੀ ਸਥਿਤੀ ਦੇ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਸਾਨੂੰ ਕਹਿੰਦੇ ਸੀ ਤੁਸੀਂ ਦਿੱਲੀ ਤੇ ਚਲੇ ਜਾਓ, ਪਰ ਟਰੈਕਟਰ ਟਰਾਲੀਆਂ ਤਾਂ ਨਹੀਂ ਲਿਜਾਣ ਦੇਣੇ। ਤੇ ਕਿਸਾਨ ਇਸ ਗੱਲ ਤੇ ਅੜੇ ਸੀ ਕਿ ਅਸੀਂ ਟਰੈਕਟਰ ਟਰਾਲੀਆਂ ਤੋਂ ਬਿਨਾਂ ਇੱਥੋਂ ਜਾਣਾ ਨਹੀਂ ਹੈ। ਸੋ ਗੱਲਬਾਤ ਉਹ ਵੀ ਟੁੱਟ ਗਈ। ਦੂਸਰੇ ਪਾਸੇ Kangana ਦਾ ਜਿਹੜਾ ਬਿਆਨ ਹੈ ਉਸਨੇ ਇੱਕ ਗਰਮੀ ਪੈਦਾ ਕੀਤੀ ਹੋਈ ਹੈ। ਤੇ ਤੀਸਰਾ ਜਿਹੜਾ ਅਕਾਲੀ ਦਲ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਬਕਾਇਦਾ ਜਿਹੜੇ ਹੁਣ ਸੁਖਬੀਰ ਬਾਦਲ ਦੇ ਬੜੇ ਪੁਰਾਣੇ ਤੇ ਨੇੜਲੇ ਸਾਥੀ ਹੈ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ, ਉਹ ਕੱਲ ਉਹਨਾਂ ਨੂੰ ਛੱਡ ਕੇ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤੀ, ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸਾਰੇ ਅਹੁਦਿਆਂ ਤੋਂ। ਸੋ ਇਹ ਜਿਹੜੀਆਂ ਤਿੰਨ ਅਹਿਮ ਗੱਲਾਂ ਇਹਨਾਂ ਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਕਰਨ ਦੇ ਲਈ ਸਾਡੇ ਜਿਹੜੇ ਵਿਸ਼ੇਸ਼ ਮਹਿਮਾਨ ਨੇ ਉਹ ਸੀਨੀਅਰ ਪੱਤਰਕਾਰ JASPALSHETRA ਜੀ ਨੇ, ਜਿਨ੍ਹਾਂ ਦਾ ਬੜਾ ਵਿਸ਼ਾਲ ਤਜਰਬਾ ਹੈ ਖਾਸ ਕਰਕੇ ਪੱਤਰਕਾਰੀ ਦੇ ਵਿੱਚ, ਤੇ ਉਹਨਾਂ ਨੇ ਵੱਖ-ਵੱਖ ਮੀਡੀਆ, ਚਾਹੇ ਉਹ ਪ੍ਰਿੰਟ ਹੈ ਚਾਹੇ ਇਲੈਕਟ੍ਰੋਨਿਕ ਹੈ, ਉਹ ਸਾਰੇ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਵਿੱਚ ਬੜਾ ਯੋਗਦਾਨ ਪਾਇਆ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੀਆਂ ਜਿਹੜੀਆਂ ਰਾਜਸੀ ਘਟਨਾਵਾਂ ਤਿੰਨਾਂ ਦਾ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ ਹੈ ਕਿ ਉਸ ਦੇ ਕੀ ਅਰਥ ਲੈਂਦੇ ਆ ਤੇ ਉਹ ਇਸ ਨੂੰ ਕਿਸ ਨਜ਼ਰ ਤੋਂ ਦੇਖਦੇ ਆ। ਜਸਪਾਲ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਜਸਪਾਲ ਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜੇ KanganaRanaut ਦਾ ਬਿਆਨ, ਕਿਉਂਕਿ ਪਹਿਲਾਂ ਵੀ ਉਹ ਅਕਸਰ ਹੀ ਜਿਹੜੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਵਿਵਾਦ ਵਿਵਾਦ ਵਾਲੇ ਉਹਨਾਂ ਵੱਲੋਂ ਆਉਂਦੇ ਰਹਿੰਦੇ ਆ, ਤੇ ਹੁਣ ਜਿਹੜਾ ਬਿਆਨ ਆਇਆ, ਕਿਉਂਕਿ ਇਹ ਬਿਆਨ ਉਸ ਮੌਕੇ ਤੇ ਆਇਆ ਜਦੋਂ ਪੰਜਾਬ, ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਪੰਜਾਬ ਦੇ ਵਿੱਚ kisanandolan ਚੱਲ ਰਿਹਾ।
ਬਿਲਕੁਲ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ KanganaRanaut ਬਾਰੇ, ਸਾਡੇ ਬਹੁਤੇ ਦਰਸ਼ਕ ਜਾਣਦੇ ਹੀ ਹੈ, ਪਰ ਮੈਂ ਥੋੜੀ ਜਿਹੀ ਟਿੱਪਣੀ ਇਸ ਮਾਮਲੇ 'ਚ ਇਦਾਂ ਕਰਨਾ ਚਾਹਾਂਗਾ ਕਿ ਉਹਨੂੰ ਬਿਊਟੀ ਕੁਈਨ ਵੀ ਪਹਿਲਾਂ ਕਿਹਾ ਜਾਂਦਾ ਸੀ। ਕੁਝ ਪਹਿਲਾਂ ਉਹਦੀਆਂ ਫਿਲਮਾਂ ਸਕਸੈਸਫੁਲ ਵੀ ਹੋਈਆਂ ਤੇ ਲੋਕਾਂ ਨੇ ਕਾਫੀ ਪਿਆਰ ਵੀ ਦਿੱਤਾ ਉਹਨੂੰ ਐਕਟਰ ਦੇ ਤੌਰ ਦੇ ਉੱਤੇ। ਪਰ ਜਦੋਂ ਤੋਂ ਉਹਨਾਂ ਨੇ ਰਾਜਨੀਤੀ ਨਾਲ ਥੋੜਾ ਆਪਣਾ ਵਾਸਤਾ ਰੱਖਿਆ ਤਾਂ ਉਸ ਤੋਂ ਬਾਅਦ ਜ਼ਿਆਦਾਤਰ ਮੇਰੇ ਵਰਗੇ ਲੋਕਾਂ ਨੂੰ ਤੇ ਲੱਗਣ ਲੱਗ ਗਿਆ ਕਿ ਉਹ ਬਿਊਟੀ ਕੁਈਨ ਨਹੀਂ, ਉਹ ਹੇਟ ਕੁਈਨ ਹੈ, ਕਿਉਂਕਿ ਜਦੋਂ ਵੀ ਉਹ ਬਿਆਨ, ਜਦੋਂ ਵੀ ਉਹ ਮੂੰਹ ਖੋਲਦੀ ਹੈ, ਕੋਈ ਨਾ ਕੋਈ ਨਫ਼ਰਤੀ ਜਿਹੜਾ ਹੈ ਰੰਗ ਉਹਦੇ ਚੋਂ ਹਮੇਸ਼ਾ ਹੀ ਸਾਹਮਣੇ ਆਉਂਦਾ, ਚਾਹੇ ਉਹ ਕਿਸਾਨਾਂ ਦੇ ਖਿਲਾਫ ਹੋਵੇ, ਚਾਹੇ ਘੱਟ ਗਿਣਤੀਆਂ ਦੇ ਖਿਲਾਫ ਹੋਵੇ, ਜ਼ਿਆਦਾਤਰ ਬਿਆਨ ਉਹਨਾਂ ਦੇ ਵਿਵਾਦਤ ਹੀ ਰਹਿੰਦੇ ਆ। ਹੁਣ ਉਹ ਐਮਪੀ ਬਣ ਗਏ ਆ bjp ਵੱਲੋਂ, bjp ਵੱਲੋਂ ਹੀ ਬਣਨਾ ਬਣਦਾ ਸੀ ਜਿਸ ਤਰ੍ਹਾਂ ਦੇ ਉਹਨਾਂ ਦੇ ਵਿਚਾਰ ਹੈ। ਸੋ ਉਹ bjp ਲਈ ਸਿਰਦਰਦੀ ਜਿਹੜੀ ਹੈ ਬਣਦੇ ਆ ਜਾਂ ਨਹੀਂ ਬਣਦੇ, ਪਰ ਮੈਨੂੰ ਲੱਗਦਾ ਕਿ bjp ਨੂੰ ਇਹਨਾਂ ਦੀ ਇਹਨਾਂ ਦੇ ਵਿਚਾਰਾਂ ਦੀ ਵੀ ਪਹਿਲਾਂ ਪਤਾ ਹੀ ਸੀ, ਉਹਨਾਂ ਦੀ ਬੈਕਗ੍ਰਾਉਂਡ ਦਾ ਵੀ ਪਤਾ ਸੀ। ਜੇ ਉਹਨਾਂ ਨੂੰ ਐਮਪੀ ਬਣਾਇਆ ਤੇ bjp ਨੂੰ ਉਹ ਸੂਟ ਕਰਦੇ ਹੋਣਗੇ ਉਹਨਾਂ ਦੇ ਵਿਚਾਰ, ਇਸੇ ਕਰਕੇ ਉਹਨਾਂ ਨੂੰ ਐਮਪੀ ਬਣਾਇਆ ਗਿਆ। bjp ਦੀ ਜਿਹੜੀ ਪੋਲਿਟਿਕਸ ਆ, ਆਪਾਂ ਨੂੰ ਪਤਾ ਹੀ ਹੈ, ਪੋਲਰਾਈਜੇਸ਼ਨ ਦੀ ਪੋਲਿਟਿਕਸ ਆ। ਉਹਨਾਂ ਨੂੰ ਇਦਾਂ ਦੇ ਜਿਹੜੇ ਬੰਦੇ ਆ, ਇਦਾਂ ਦੇ ਬਿਆਨ ਦੇਣ ਵਾਲੇ ਬੰਦੇ ਆ, ਕਿਉਂਕਿ ਵੋਟਾਂ ਪੋਲਰਾਈਜ਼ ਕਰਦੇ ਆ, ਇਸ ਕਰਕੇ ਸੂਟ ਕਰਦੇ ਆ। ਕਿਸਾਨਾਂ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਲੰਮਾ ਚੌੜਾ ਅਸੀਂ ਦੇਖਦੇ ਆ, ਜਿਸ ਤਰ੍ਹਾਂ ਦਾ ਉਹਨਾਂ ਦੇ ਵਿਚਾਰ ਹੈ kisanandolan ਬਾਰੇ, ਜਿਹੜੇ ਹੁਣ ਤਾਜ਼ਾ ਬਿਆਨ ਆਇਆ ਜਿਹਦੇ ਵਿੱਚ ਉਹਨਾਂ ਨੇ kisanandolan ਬਾਰੇ ਪਹਿਲਾਂ ਹੀ ਬਹੁਤ ਸਾਰੀਆਂ ਵਿਵਾਦਤ ਟਿੱਪਣੀਆਂ, ਨਫ਼ਰਤ ਭਰਪੂਰ ਜਿਹੜੀ ਟਿੱਪਣੀਆਂ ਕੀਤੀਆਂ ਸਮੇਂ-ਸਮੇਂ ਦੇ ਉੱਤੇ, ਜਿਹਦੇ ਕਰਕੇ ਪੰਜਾਬ, ਹਰਿਆਣਾ, ਜਿੱਥੇ-ਜਿੱਥੇ ਕਿਸਾਨਾਂ ਦੀ ਬਹੁ ਗਿਣਤੀ ਹੈ, ਹਿਮਾਚਲ 'ਚ ਵੀ ਕਿਸਾਨਾਂ ਨੇ, ਸੇਬ ਵਾਲੇ ਜਿਹੜੇ ਕਿਸਾਨ ਹੈ, ਉਹਨਾਂ ਨੇ ਕਾਫੀ ਜ਼ਿਆਦਾ ਉਦੋਂ ਉਹਨਾਂ ਦੇ ਬਿਆਨਾਂ ਦਾ ਵਿਰੋਧ ਕੀਤਾ।
ਵੈਸੇ ਵੀ ਜਸਪਾਲ ਜੀ, ਜਿਹੜੀ kisanandolan ਦੀ ਅਗਵਾਈ ਮੁੱਖ ਤੌਰ ਤੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੇ ਕੀਤੀ, ਇਸ ਕਰਕੇ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਗੱਲ ਦਾ ਜ਼ਿਆਦਾ ਜਿਹੜਾ ਚਰਚਾ ਚੱਲ ਰਿਹਾ।
ਹਾਂ ਬਿਲਕੁਲ। ਸੋ ਜਿਹੜਾ ਉਹਨਾਂ ਨੇ ਕਿਹਾ ਕਿ ਜੇ kisanandolan, ਉਹਨਾਂ ਨੇ ਕ੍ਰੈਡਿਟ ਫੇਰ ਇੱਕ ਤਰ੍ਹਾਂ ਨਾਲ ਦੇਣ ਦੀ ਕੋਸ਼ਿਸ਼ ਮੋਦੀ ਸਾਹਿਬ ਨੂੰ ਕੀਤੀ ਹੈ ਜਾਂ ਸਰਕਾਰ ਨੂੰ ਕੀਤੀ ਹੈ ਵੀ ਸਰਕਾਰ ਨੇ ਸਿਆਣਪ ਕਰਕੇ ਉਹ ਕਾਨੂੰਨ ਵਾਪਸ ਲੈ ਲਏ, ਨਹੀਂ ਤਾਂ ਜਿਹੜੀ ਸਥਿਤੀ ਹੈ ਇੰਡੀਆ ਦੀ ਉਹ ਬੰਗਲਾਦੇਸ਼ ਵਰਗੀ ਬਣ ਸਕਦੀ ਸੀ। ਇਦਾਂ ਦਾ ਹੁਣ ਇਹ ਕਿਹੜੀ ਉਹਨਾਂ ਕੋਲ ਇਨਪੁਟ ਹੈ, ਹੁਣ ਤਾਂ ਐਮਪੀ ਹੈ, ਹੁਣ ਸਰਕਾਰ ਦੇ ਅੰਦਰ ਹੈ, ਮੈਨੂੰ ਨਹੀਂ ਪਤਾ ਕਿਹੜੀ ਇਨਪੁਟ ਦੇ ਆਧਾਰ ਦੇ ਉੱਤੇ ਇਦਾਂ ਦੀ ਗੱਲ ਕੀਤੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਸੀ ਜਾਂ ਉਹਨਾਂ ਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਜਿਹੜੀ ਮਿਲੀ ਹੈ ਜਿਹਦੇ ਬੇਸ ਦੇ ਉੱਤੇ ਕਹਿ ਸਕਦੇ ਆ, ਕਿਉਂਕਿ ਬੰਗਲਾਦੇਸ਼ ਜੋ ਹਾਲਾਤ ਹੈ ਉਹ ਬਿਲਕੁਲ ਹੀ ਵੱਖਰੇ ਤਰ੍ਹਾਂ ਦੇ ਹਾਲਾਤ ਹੈ। ਉੱਥੇ ਤਾਂ ਰਾਜ ਤਖਤਾ ਪਲਟ ਹੋਇਆ, ਇੱਥੇ ਤਾਂ ਤਖਤਾ ਪਲਟ ਵਰਗੀ ਇਦਾਂ ਦੀ ਕੋਈ ਗੱਲ ਨਹੀਂ ਸੀ, ਨਾ ਕਿਸੇ ਨੇ ਵਾਇਲੈਂਟ ਅੰਦੋਲਨ ਸੀ, ਉਹ ਜਿਹੜੀਆਂ ਘਟਨਾਵਾਂ ਦੀ ਉਹ ਗੱਲ ਕਰਦੀ ਹੈ, ਉਹ ਵੀ ਆਈਸੋਲੇਟਿਡ ਇਨਸੀਡੈਂਟ ਸੀ। ਸਾਨੂੰ ਹੁਣ ਬਹੁਤੇ ਬੰਦਿਆਂ ਨੂੰ ਇਹਦੇ ਬਾਰੇ ਚਾਨਣਾ ਹੀ ਹੋ ਚੁੱਕਿਆ ਕਿ ਉਹ ਇਨਸੀਡੈਂਟ ਵੀ ਕਿੰਨਾ ਬੰਦਿਆਂ ਵੱਲੋਂ ਕੀਤੇ ਗਏ ਸੀ ਤੇ ਕਿਵੇਂ ਉਹ ਅੰਦੋਲਨ ਨੂੰ ਫੇਲ ਕਰਨ ਲਈ ਇੱਕ ਤਰ੍ਹਾਂ ਨਾਲ ਪਲੈਨਡ ਵੇ ਨਾਲ ਕੀਤੇ ਗਏ ਸੀ। ਕਿਸਾਨਾਂ ਨੇ ਆਪਣਾ ਕਿਨਾਰਾ ਉਹਨਾਂ ਨਾਲੋਂ ਪਹਿਲਾਂ ਹੀ ਉਦੋਂ ਕਰ ਲਿਆ ਸੀ, ਉਹਨਾਂ ਇਨਸੀਡੈਂਟ ਨਾਲੋਂ। ਸੋ ਜਿਹੜੀ ਹੁਣ Kangana ਦੀ ਫਿਲਮ ਵੀ ਆ ਰਹੀ ਹੈ ਐਮਰਜੈਂਸੀ, ਉਹਨੂੰ ਲੈ ਕੇ ਵੀ ਜਿਵੇਂ ਤੁਸੀਂ ਜ਼ਿਕਰ ਕੀਤਾ, ਸ਼੍ਰੋਮਣੀ ਕਮੇਟੀ ਨੇ ਬੈਨ ਦੀ ਗੱਲ ਕੀਤੀ ਹੈ, ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਹੈ ਫਰੀਦਕੋਟ ਤੋਂ, ਉਹਨਾਂ ਨੇ ਵੀ ਇਹਦੇ ਉੱਤੇ, ਹੋਰ ਵੀ ਸਿੱਖ ਜਥੇਬੰਦੀਆਂ ਨੇ, ਕਿਉਂਕਿ ਉਹਦੇ ਵਿੱਚ ਹਜੇ ਟ੍ਰੇਲਰ ਹੀ ਫਿਲਮ ਦਾ ਬਾਹਰ ਆਇਆ ਜਿਹਦੇ ਵਿੱਚ ਨੂੰ ਲੈ ਕੇ, ਕਿਉਂਕਿ ਸਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀਆਂ ਫਿਲਮਾਂ Kangana ਰਣੌਤ ਨੇ ਬਣਾਈਆਂ ਨੇ, ਮੁੱਢਲੀਆਂ ਫਿਲਮਾਂ ਨੂੰ ਜੇ ਛੱਡ ਦਈਏ ਤਾਂ ਪਿਛਲੇ ਦੌਰ ਦੀਆਂ ਸਾਰੀਆਂ ਦੀਆਂ ਸਾਰੀਆਂ ਫਿਲਮਾਂ ਬੁਰੀ ਤਰ੍ਹਾਂ ਫਲਾਪ ਹੋਈਆਂ, ਸਾਰੀਆਂ ਦੀਆਂ ਸਾਰੀਆਂ ਫਿਲਮਾਂ ਏਜੰਡਾ ਬੇਸਡ ਫਿਲਮਾਂ ਸੀ।
ਜੀ,
ਸੋ ਇਹ ਐਮਰਜੈਂਸੀ ਦੀ ਫਿਲਮ ਵੀ ਏਜੰਡਾ ਬੇਸਡ ਫਿਲਮ ਹੈ। ਪਰ ਹੁਣ ਗਨੀਮਤ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਜਿਹੜੇ ਹਾਲਾਤ ਬਣ ਗਏ ਹੈ, ਉਸ ਟਾਈਮ ਦੇ ਉੱਤੇ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਜੋ ਮੇਰਾ ਖਦਸ਼ਾ ਇਹ ਹੈ ਕਿ ਫਿਲਮ ਦਾ ਜਿਹੜਾ ਵਿਸ਼ਾ ਵਸਤੂ ਇਹੀ ਹੋਣਾ ਕਿ ਇੰਦਰਾ ਗਾਂਧੀ ਨੂੰ ਇੱਕ ਦੇਵੀ ਦੇ ਰੂਪ ਦੇ ਵਿੱਚ, ਜਿਸ ਤਰ੍ਹਾਂ bjp ਆਰਐਸਐਸ ਨੇ ਉਹਨਾਂ ਨੂੰ ਜਦੋਂ ਬੰਗਲਾਦੇਸ਼ ਨੂੰ ਆਜ਼ਾਦ ਕਰਾਇਆ ਗਿਆ ਸੀ ਤਾਂ ਉਦੋਂ ਵੀ ਉਹਨੂੰ, ਤੁਹਾਨੂੰ ਵੀ ਯਾਦ ਹੋਣਾ, ਉਹਨੂੰ ਹਾਂ ਦੁਰਗਾ ਦੀ ਉਪਾਧੀ ਆਰਐਸਐਸ ਨੇ ਦਿੱਤੀ ਸੀ, ਕਿਉਂਕਿ ਆਰਐਸਐਸ ਨੂੰ ਉੱਦਾਂ ਦੀ ਜਿਹੜੀ ਇੰਦਰਾ ਗਾਂਧੀ ਆ ਸੂਟ ਕਰਦੀ ਸੀ, ਸੋ ਅਲਟਰਾ ਅਲਟਰਾ ਨੈਸ਼ਨਲਿਸਟ।
ਆ ਦੁਰਗਾ ਦੀ ਉਪਾਧੀ ਦਿੱਤੀ ਸੀ
ਸੋ ਉੱਦਾਂ ਦੀ ਮੇਰੇ ਗੈਸ ਹੈ ਕਿ ਫਿਲਮ ਦਾ ਵਿਸ਼ਾ ਵਸਤੂ ਵੀ ਉੱਦਾਂ ਦਾ ਹੀ ਹੋਣਾ। ਤੇ ਪਰ ਹੁਣ ਜਿਸ ਤਰ੍ਹਾਂ ਦੀ ਬੰਗਲਾਦੇਸ਼ ਦੇ ਵਿੱਚ ਜਿਸ ਤਰ੍ਹਾਂ ਬੁੱਤ ਗਿਰਾਏ ਜਾ ਰਹੇ ਹੈ, ਉੱਥੋਂ ਦੇ ਫਾਊਂਡਰ ਜਿਹੜੇ ਆ ਜਿਸ ਤਰ੍ਹਾਂ ਦੀ ਨਫ਼ਰਤ ਉਸ ਐਸਟੈਬਲਿਸ਼ਮੈਂਟ ਜਿਹੜੀ ਉਸ ਤੋਂ ਬਾਅਦ ਬਹੱਤਰ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਸਾਹਮਣੇ ਆਈ ਸੀ,
ਮਜੀਬਰ ਰਹਿਮਾਨ ਦੇ, ਮਜੀਬਰ ਰਹਿਮਾਨ ਵੈਸੇ ਵੀ ਜਿਹੜੀਆਂ ਜਸਪਾਲ ਜੀ ਖਬਰਾਂ ਆ ਰਹੀਆਂ ਉੱਥੋਂ, ਜਾਂ ਜਿਹੜੇ ਬੰਗਲਾਦੇਸ਼ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਆ, ਡਿਪਲੋਮੈਟ ਉੱਥੇ ਰਹੇ ਜਾਂ ਜਰਨਲਿਸਟਾਂ ਦੇ ਤੌਰ ਤੇ ਕੰਮ ਕੀਤਾ, ਉਹਨਾਂ ਦਾ ਕਹਿਣਾ ਕਿ ਉੱਥੇ ਭਾਰਤ ਵਿਰੋਧੀ ਬੜੀ ਵੱਡੇ ਪੱਧਰ ਤੇ ਲਹਿਰ ਜਿਹੜੀ ਹੈ ਉਹ ਚੱਲ ਰਹੀ ਹੈ, ਤੇ ਉਹਦੇ ਵਿੱਚ ਜਿਹੜੇ ਅਵਾਮੀ ਲੀਗ ਦੇ ਲੋਕ ਹੈ ਉਹਨਾਂ ਲਈ ਬਾਹਰ ਲਿਖਣ ਨਿਕਲਣਾ ਵੀ ਮੁਸ਼ਕਲ ਹੋਇਆ ਪਿਆ ਉੱਥੇ।
ਤਾਂ ਉਹਦਾ ਵੱਡਾ ਕਾਰਨ ਜਿਹੜੀ ਭਾਰਤ ਵਿਰੋਧੀ ਭਾਵਨਾਵਾਂ, ਹਾਲਾਂਕਿ ਬੰਗਲਾਦੇਸ਼ ਦੇ ਬਹੁਤੇ ਲੋਕ ਬੰਗਾਲੀ ਬੋਲਣ ਵਾਲੇ ਹੈ, ਬੰਗਾਲ ਨਾਲ ਬੜੀ ਸਾਂਝ ਹੈ ਕਲਚਰਲ, ਵੈਸਟ ਬੰਗਾਲ ਨਾਲ ਸਾਡਾ ਜਿਹੜਾ ਇੰਡੀਆ ਦਾ ਪਾਰਟ ਹੈ। ਸੋ ਬੰਗਾਲੀ ਕੌਮ ਹੈ, ਉਹ ਬੰਗਾਲੀ ਬੋਲੀ ਬੋਲਦੇ ਆ, ਬੰਗਾਲੀ ਖੂਨ ਹੈ, ਪਰ ਉਹਨਾਂ ਦਾ ਭਾਰਤ ਵਿਰੋਧੀ ਹੋਣਾ ਆਪਣੇ ਆਪ ਦੇ ਵਿੱਚ ਹੀ ਅਚੰਭਾਜਨਕ ਹੈ, ਕਿਉਂਕਿ ਟ੍ਰੈਡੀਸ਼ਨਲੀ ਜਿਵੇਂ ਬਹੱਤਰ ਚ ਪਹਿਲਾਂ ਗੱਲ ਕੀਤੀ ਆ, ਆਜ਼ਾਦ ਕਰਾਇਆ ਗਿਆ ਸੀ ਇੰਡੀਆ ਨੇ ਸਪੋਰਟ ਕਰਕੇ ਮੁਜੀਬੁਰ ਰਹਿਮਾਨ ਦੀ ਜਿਹੜੀ ਮੂਵਮੈਂਟ ਸੀ, ਮੁਕਤੀ ਵਾਹਿਨੀ ਬਣਾਈ ਗਈ, ਜਿਹਦੇ ਚ ਹਾਲਾਂਕਿ ਇਹ ਗੱਲ ਹੁਣ ਫੇਰ ਇੱਥੇ ਢੁਕਵੀਂ ਬਣਦੀ ਹੈ ਕਿ ਉਹਦੇ ਮੁਕਤੀ ਵਾਹਿਨੀ ਦੇ ਹੀਰੋ ਸੀ ਜਿਹੜੇ, ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਉਹ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਮੋਢਾ ਦੇ ਜਨਰਲ ਸ਼ਬੇਗ ਸਿੰਘ, ਉਹ ਉਸ ਦੇ ਹੀਰੋ ਸੀ।
ਜਨਰਲ ਸ਼ਬੇਗ ਸਿੰਘ।
ਮੁਕਤੀ ਬਾਹਿਨੀ ਦੇ ਸਾਰਾ ਕ੍ਰੈਡਿਟ ਉਹਨਾਂ ਨੂੰ ਦਿੱਤਾ ਗਿਆ ਸੀ। ਬਾਅਦ ਚ ਉਹ ਵੱਖਰੀ ਸਟੋਰੀ ਹੈ ਕਿ ਕਿਵੇਂ ਉਹਨਾਂ ਨੂੰ ਫਿਰ ਡਿਸਕ੍ਰੈਡਿਟ ਕਰਕੇ ਆਰਮੀ ਚੋਂ ਕੱਢਿਆ ਗਿਆ ਸੀ। ਸੋ ਇੱਕ ਉਹਦਾ ਪਹਿਲੂ ਇਹੀ ਸੀ ਸ਼ਾਇਦ ਉਹ ਉਸ ਮੂਵਮੈਂਟ ਨਾਲ ਜੁੜੇ। ਸੋ ਉਹ ਜਿਹੜੀ ਮੁਕਤੀ ਬਾਹਿਨੀ ਦੀ ਮੂਵਮੈਂਟ ਹੈ ਤੇ ਜਿਹੜੀ ਹੁਣ ਜੋ ਹਾਲਾਤ ਬਣੇ ਹੋਏ ਆ, ਉਹ ਉੱਦਾਂ ਦੀ ਫਿਲਮ ਦੇ ਵਿੱਚ ਹੁਣ KanganaRanaut ਹੈ, ਹੋ ਸਕਦਾ ਥੋੜੀ ਬਹੁਤ ਉਹਨੂੰ ਲੱਗਦਾ ਕਿ ਜੇ ਮੈਂ ਬਿਆਨ ਇਦਾਂ ਦੇ ਹੋਰ ਦਊਂਗੀ ਤਾਂ ਕੁਛ ਨਾ ਕੁਛ ਜਿਹੜੇ ਉਸ ਉੱਦਾਂ ਦੀ ਸੋਚ ਵਾਲੇ ਲੋਕ ਹੈ ਉਹ ਤਾਂ ਸ਼ਾਇਦ ਦੇਖਣ ਚਲੇ ਜਾਣਗੇ। ਪਰ KanganaRanaut ਇਦਾਂ ਦੇ ਬਿਆਨ ਦੇਣ ਲਈ ਪਹਿਲਾਂ ਤੋਂ ਜਾਣੀ ਜਾਂਦੀ ਹੈ। ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਹਜੇ ਤਬਦੀਲੀ ਐਮਪੀ ਬਣਨ ਤੋਂ ਬਾਅਦ ਆਈ ਹੈ। ਪਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਮੈਨੂੰ ਨਹੀਂ ਪਤਾ ਸਰਕਾਰ ਦਾ ਜਿਹੜਾ ਪੱਖ ਹੈ, ਬੰਗਲਾਦੇਸ਼ ਦੀ ਅਸੀਂ ਗੱਲ ਕੀਤੀ ਹੈ, ਬੰਗਲਾਦੇਸ਼ ਦੇ ਲੋਕ ਹੈ ਜਿਹੜੇ ਉਹ ਪਹਿਲਾਂ ਇੰਡੀਆ ਦੇ ਬਹੁਤ ਪੱਖ 'ਚ ਰਹੇ ਹੈ। ਉਹ ਹੁਣ ਐਂਟੀ ਇੰਡੀਆ ਸੈਂਟੀਮੈਂਟ ਪਿਛਲੇ ਦਸ ਸਾਲ ਪੰਜ ਸੱਤ ਸਾਲ ਤੋਂ ਜ਼ਿਆਦਾ ਵਧਣੇ ਸ਼ੁਰੂ ਹੋਏ ਹੈ। ਉਹਦੇ ਕਾਰਨ ਵੀ ਬਹੁਤ ਸਾਰੇ ਨੇ, ਪਰ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਕਿ ਜਿਹੜੀ ਇੰਡੀਆ ਦੀ ਮੋਦੀ ਸਰਕਾਰ ਹੈ ਉਹਨੇ ਹੁਣ ਜਿਹੜੀ ਆਪਣੀ ਫੋਰਨ ਪਾਲਿਸੀ ਹੈ ਨਾ ਉਹਦੇ ਵਿੱਚ ਵੱਡੀ ਤਬਦੀਲੀ ਇਹ ਲਿਆਂਦੀ ਹੈ, ਜਿਹੜੀ ਕਾਂਗਰਸ ਪਹਿਲਾਂ ਜਾਂ ਜਿਹੜੀਆਂ ਰਲੀਆਂ ਮਿਲੀਆਂ ਸਰਕਾਰਾਂ ਸੀ ਉਹਦੀ ਫੋਰਨ ਪਾਲਿਸੀ ਨਾਲੋਂ ਟੋਟਲੀ ਡਿਫਰੈਂਟ ਫੋਰਨ ਪਾਲਿਸੀ ਨੂੰ ਫਾਲੋ ਕੀਤਾ। ਹਰ ਦੇਸ਼ ਦੇ ਵਿੱਚ ਉਹ ਇਹ ਨਹੀਂ ਦੇਖਦੇ, ਦੇਸ਼ ਨੂੰ ਦੇਸ਼ ਦੇ ਤੌਰ ਤੇ ਉਹਨਾਂ ਨੇ ਦੇਖਣਾ ਬੰਦ ਕਰ ਦਿੱਤਾ ਹੋਇਆ, ਚਾਹੇ ਅਮਰੀਕਾ ਹੈ, ਅਮਰੀਕਾ ਦੇ ਵਿੱਚ ਉਹ ਟਰੰਪ ਨੂੰ ਅਮਰੀਕਾ ਸਮਝਦੇ ਆ। ਅਗਰ ਕੋਈ ਟਰੰਪ ਵਿਰੋਧੀ ਜਾਂ ਦੂਸਰਾ ਆ ਜਾਏ ਤਾਂ ਉਹਨਾਂ ਨੂੰ ਲੱਗਦਾ ਕਿ ਅਮਰੀਕਾ ਉਹ ਉੱਦਾਂ ਦਾ ਅਮਰੀਕਾ ਉਹਨਾਂ ਨੂੰ ਨਹੀਂ ਚਾਹੀਦਾ। ਸੋ ਬੰਗਲਾਦੇਸ਼ ਦੇ ਵਿੱਚ ਵੀ ਉਹ ਇੱਕ ਤਰ੍ਹਾਂ ਦੇ ਖਾਸ ਧੜੇ ਨਾਲ ਜੁੜ ਕੇ ਹੀ ਸਰਕਾਰ ਜਦੋਂ ਕੰਮ ਕਰਨ ਲੱਗ ਜੇ ਤਾਂ ਕੁਦਰਤੀ ਗੱਲ ਹੈ, ਜਦੋਂ ਸਰਕਾਰ ਵਿਰੋਧੀ ਜਿਹੜੇ ਸੈਂਟੀਮੈਂਟ ਹੈ ਉਹ ਕਿਸੇ ਵਿਦੇਸ਼ੀ ਸਰਕਾਰ ਨੂੰ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ। ਇਹ ਤਾਂ ਸੁਭਾਵਿਕ ਗੱਲ ਹੈ ਕਿ ਇੰਡੀਆ ਜੇ ਹੁਣ ਲੋਕਾਂ ਦੇ ਸੈਂਟੀਮੈਂਟ ਜਿਹੜੇ ਬੰਗਲਾਦੇਸ਼ ਦੇ ਆ ਐਂਟੀ ਐਸਟੈਬਲਿਸ਼ਮੈਂਟ ਹੋਣਗੇ ਤੇ ਇੰਡੀਆ ਦੀ ਗਵਰਨਮੈਂਟ ਅਗਰ ਸ਼ੇਖ ਹਸੀਨਾ ਨੂੰ ਆਊਟ ਆਫ ਦਾ ਵੇ ਜਾ ਕੇ ਸਪੋਰਟ ਕਰੂਗੀ ਤਾਂ ਉਹ ਗੁੱਸਾ ਇੰਡੀਆ ਦੇ ਸਰਕਾਰ ਦੇ ਖਿਲਾਫ ਵੀ ਹੌਲੀ ਹੌਲੀ ਜਮ੍ਹਾਂ ਹੋਣਾ ਕੁਦਰਤੀ ਗੱਲ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਕੀਤੇ ਗਏ ਆ ਅਡਾਨੀ ਤੋਂ ਲੈ ਕੇ ਦੂਸਰੇ ਪ੍ਰੋਜੈਕਟ ਹੈ, ਲੋਕ ਉਹਨਾਂ ਕਰਕੇ ਵੀ ਜਿਸ ਤਰ੍ਹਾਂ ਦਾ ਸਾਰੇ ਅਸੂਲ, ਸਾਰੇ ਕਾਨੂੰਨ ਲੋਕ ਜਿਹੜੇ ਲੋਕਾਂ ਦੇ ਹਿੱਤ ਹੈ ਉਹਨਾਂ ਨੂੰ ਵੀ ਛਿੱਕੇ ਟੰਗ ਕੇ ਜਿਸ ਤਰ੍ਹਾਂ ਦੇ ਰੇਟ ਬਿਜਲੀ ਦੇ ਉੱਥੇ ਅਡਾਨੀ ਗਰੁੱਪ ਤੇ ਦੂਸਰਿਆਂ ਵੱਲੋਂ ਲਏ ਗਏ, ਜਿਹੜਾ ਇੱਕ ਡੈਮ ਬਣਾਇਆ ਜਾ ਰਿਹਾ ਉਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਬੰਗਲਾਦੇਸ਼ ਦੇ ਮਿਡਲ ਕਲਾਸ ਹੈ ਜਾਂ ਲੋਕ ਹੈ ਜਿਹੜੇ ਆਮ, ਉਹ ਇਸ ਗੱਲ ਨੂੰ ਲੈ ਕੇ ਕਾਫੀ ਖਫਾ ਨੇ ਕਿ ਜਿਹੜੇ ਜਿਸ ਤਰ੍ਹਾਂ ਦੇ ਉਹ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨ ਬਣਾਈਆਂ ਜਾਂਦੀਆਂ ਉਹਨਾਂ ਸਮਝੌਤਿਆਂ ਦੀਆਂ, ਤਾਂ ਲੋਕਾਂ ਨੂੰ ਲੱਗਦਾ ਕਿ ਸਾਡੇ ਹਿੱਤ ਇਹਦੇ 'ਚ ਨਹੀਂ, ਤੇ ਇੰਡੀਆ ਦੇ ਜਿਹੜੇ ਇੰਡਸਟਰੀਅਲ ਗਰੁੱਪ ਉਹ ਜਾਂ ਜੋ ਵੀ ਜੋ ਬਣਾਉਂਦੇ ਆ ਪ੍ਰੋਜੈਕਟ, ਉਹਨਾਂ ਦੇ ਜ਼ਿਆਦਾ ਧਿਆਨ ਰੱਖਿਆ ਜਾਂਦਾ।
ਜੀ
ਸੋ ਇੱਕ ਵੱਡਾ ਕਾਰਨ ਇਹ ਵੀ ਹੈ।
ਜੀ ਹਾਂਜੀ, ਆਪਾਂ ਅਸਲ 'ਚ ਚਲੋ ਬੰਗਲਾਦੇਸ਼ ਤੇ ਆਪਾਂ ਵੱਖਰੀ ਵੀ ਗੱਲ ਕਰ ਸਕਦੇ ਹਾਂ, ਜੇ ਬਹੁਤ ਵਧੀਆ ਢੰਗ ਨਾਲ ਤੁਸੀਂ ਸਾਰਾ ਜਿਹੜਾ ਦੱਸਿਆ ਹੈਗਾ, ਪਰ ਇਹ ਜ਼ਰੂਰ ਹੈਗਾ ਕਿ ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਦਾ ਜਿਹੜਾ ਦੇ ਵਿੱਚ ਜਿਸ ਗੱਲ ਦਾ ਜ਼ਿਆਦਾ ਚਰਚਾ ਹੋਇਆ ਇਹਦੇ ਬਿਆਨ ਨੂੰ ਲੈ ਕੇ, ਔਰ ਇਸ ਵੇਲੇ ਜਿਹੜੇ ਕਿਸਾਨ ਹੈ ਉਹ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਬੈਠੇ ਆ, ਜਿਹਨੂੰ ਕਿ ਸੁਪਰੀਮ ਕੋਰਟ ਵੀ ਉਸ ਮਸਲੇ ਨੂੰ ਹੱਲ ਕਰਨ ਦੇ ਲਈ ਬਾਰ-ਬਾਰ ਸਰਕਾਰਾਂ ਨੂੰ ਕਹਿ ਰਹੀ ਹੈ, ਪਰ ਉਹ ਮਸਲਾ ਹੱਲ ਨਹੀਂ ਹੋ ਰਿਹਾ। ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਗੱਲ ਤੇ ਅੜਿਆ ਹੋਇਆ ਕਿ ਇੱਥੋਂ ਕਿਸਾਨ ਕਿਸਾਨਾਂ ਨੂੰ ਖਦੇੜਿਆ ਜਾਵੇ, ਪਰ ਕਿਸਾਨਾਂ ਦਾ ਇਹ ਕਹਿਣਾ ਕਿ ਅਸੀਂ ਇੱਥੋਂ ਉਨੀ ਦੇਰ ਨਹੀਂ ਜਾਵਾਂਗੇ, ਅਸੀਂ ਤਾਂ ਦਿੱਲੀ ਜਾਵਾਂਗੇ, ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਲਈ ਸਾਡੀ ਜਿਹੜੀ ਲੜਾਈ ਹੈ ਉਹ ਜਾਰੀ ਰਹੇਗੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਟੋਟਲੀ ਇਲੌਜੀਕਲ ਫੈਸਲਾ ਸੀ ਹਰਿਆਣਾ ਸਰਕਾਰ ਦਾ ਕਿ ਤੁਸੀਂ ਇੱਕ ਨੈਸ਼ਨਲ ਹਾਈਵੇ ਨੂੰ ਖਾਸ ਲੋਕਾਂ ਲਈ ਬੰਦ ਕਰ ਦਿਓ। ਸਿਲੈਕਟਿਵਲੀ ਤਾਂ ਕੋਈ ਨੈਸ਼ਨਲ ਹਾਈਵੇ ਬੰਦ ਨਹੀਂ ਹੁੰਦਾ ਕਿ ਕਿਸੇ ਹੁਣ ਕਿਸਾਨ ਹੈ, ਜਦ ਤੱਕ ਉਹ ਵਾਇਲੈਂਸ ਨਹੀਂ ਕਰਦੇ ਉਹਨਾਂ ਨੂੰ ਕਿਵੇਂ ਉਹਨਾਂ ਦੀ ਮੂਵਮੈਂਟ ਨੂੰ ਰੋਕ ਸਕਦੇ ਆ ਤੁਸੀਂ? ਉਹ ਬੰਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੇ ਕਿਸੇ ਵੀ ਦੇਸ਼ ਦੇ ਹਿੱਸੇ ਦੇ ਵਿੱਚ ਟਰਾਲੀਆਂ ਤੋਂ ਲੈ ਕੇ ਕਿਸੇ ਤਰ੍ਹਾਂ ਵੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ। ਐਜੀਟੇਸ਼ਨ ਦਾ ਵੀ ਮੁੱਢਲਾ ਅਧਿਕਾਰ ਹੈ ਲੋਕਾਂ ਨੂੰ, ਉਹਦੇ ਤੋਂ ਵੀ ਤੁਸੀਂ ਰੋਕ ਨਹੀਂ ਸਕਦੇ। ਸੋ ਟੋਟਲੀ ਜਿਹੜਾ ਜਿਸ ਤਰ੍ਹਾਂ ਦਾ ਫੈਸਲਾ ਸੀ, ਇਸੇ ਕਰਕੇ ਸੁਪਰੀਮ ਕੋਰਟ ਨੇ ਵੀ ਉਹਦਾ ਨੋਟਿਸ ਲੈਂਦੇ ਹੋਏ ਜਿਹੜਾ ਕਿਹਾ ਕਿ ਇਹਦਾ ਮਸਲਾ ਹੱਲ ਕਰੋ ਤੁਸੀਂ ਸਪਸ਼ਟ ਰੂਪ ਦੇ ਵਿੱਚ। ਪਹਿਲਾਂ ਹਾਈ ਕੋਰਟ ਨੇ ਵੀ ਇਹੀ ਕਿਹਾ ਕਿ ਤੁਸੀਂ ਇਦਾਂ ਹਾਈਵੇ ਨੂੰ ਬੰਦ ਨਹੀਂ ਕਰ ਸਕਦੇ। ਸੋ ਉਹ ਹੁਣ ਖੋਲਣ ਦੀ ਜਦੋਂ ਗੱਲ ਆਈ ਹੈ ਤਾਂ ਸਰਕਾਰ ਨੇ ਜਿਹੜਾ ਆਪਣਾ ਥੋੜਾ ਬਹੁਤ ਪੱਖ ਪੇਸ਼ ਕੀਤਾ, ਹਰਿਆਣਾ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ, ਕੋਰਟ ਨੇ ਉਹਦੇ ਤੇ ਉੱਤੇ ਜ਼ਿਆਦਾ ਉਹਨੂੰ ਵੈਲਿਡ ਨਹੀਂ ਮੰਨਿਆ ਤੇ ਉਹਨਾਂ ਨੇ ਕਿਹਾ ਗੱਲਬਾਤ ਕਰਕੇ ਇਸ ਨੂੰ ਤੁਸੀਂ ਰਾਹ ਨੂੰ ਖੋਲੋ। ਹੁਣ ਦੁਬਾਰਾ ਜਿਹੜਾ ਕੋਰਟ ਦੇ ਵਿੱਚ ਜਦੋਂ ਮਾਮਲਾ ਜਾਊਗਾ, ਜਿਹੜੀ ਵੀ ਜਿਸ ਤਰ੍ਹਾਂ ਦੀ ਗੱਲਬਾਤ,
ਦੋ ਦੋ ਸਤੰਬਰ ਨੂੰ ਤਰੀਕ ਹੈ, ਕੋਰਟ ਨੇ ਕਿਹਾ ਜੇ ਨਹੀਂ ਹੱਲ ਹੁੰਦਾ ਤਾਂ ਉਹ ਫਿਰ ਸੱਤ ਮੈਂਬਰੀ ਇੱਕ ਪੈਨਲ ਬਣਾਏਗਾ ਜਿਹੜਾ ਇਸ ਮਾਮਲੇ ਤੇ ਸਾਰਾ ਕੋਈ ਇਸ ਦਾ ਸੋਲੂਸ਼ਨ ਕੱਢੇਗਾ।
ਹਾਂ, ਐਕਸਪਰਟ ਪੈਨਲ ਦੀ ਗੱਲ ਕੋਰਟ ਨੇ ਕੀਤੀ ਆ। ਹੁਣ ਐਕਸਪਰਟ ਪੈਨਲ ਜਿਹੜਾ ਹੈ, ਇਹ ਨਹੀਂ ਹਜੇ ਸਮਝ ਆ ਰਹੀ ਜਿੰਨਾ ਕੁ ਮੈਂ ਪੜ੍ਹਿਆ ਕਿ ਐਕਸਪਰਟ ਪੈਨਲ ਖਾਲੀ ਇਸ ਜਿਹੜਾ ਬਲੋਕੇਡ ਹੈ ਸ਼ੰਭੂ ਵਾਲਾ, ਉਹਨੂੰ ਖੋਲਣ ਲਈ ਬਣਾਇਆ ਜਾਣਾ ਜਾਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ।
ਨਹੀਂ, ਕਿਸਾਨਾਂ ਦੇ ਮਸ ਕਿਸਾਨਾਂ ਦੇ ਮਸਲਿਆਂ ਦੇ ਬਾਰੇ ਚ ਆਇਆ ਅਸਲ ਚ ਸਾਰਾ ਜੋ ਸਮੁੱਚੀ ਇਹ ਸਥਿਤੀ ਬਣੀ ਹੋਈ ਹੈ ਨਾ, ਤੇ ਜਿਹੜੇ ਗੱਲਾਂ ਨੂੰ ਲੈ ਕੇ ਬਣੀ ਹੋਈ ਆ ਉਹ ਸਾਰਾ ਹੀ ਹੈ।
ਹੂੰ ਹੂੰ ਫਿਰ ਤਾਂ ਇਹਦਾ ਬਹੁਤ ਵੱਡਾ ਫਰੇਮ ਬਣ ਜਾਊਗਾ ਇਸ ਜਿਹੜੀ ਇਹ ਜਿਹੜਾ ਬਣਾਊਗਾ ਐਕਸਪਰਟ ਪੈਨਲ ਸੁਪਰੀਮ ਕੋਰਟ ਦੀ ਅਗਵਾਈ 'ਚ ਬਣੂਗਾ, ਕਿਉਂਕਿ ਪਹਿਲਾਂ ਸੁਪਰੀਮ ਕੋਰਟ ਨੇ ਜਦੋਂ kisanandolan ਚੱਲ ਰਿਹਾ ਸੀ, ਤੁਹਾਨੂੰ ਯਾਦ ਹੋਣਾ ਸਾਡੇ ਦਰਸ਼ਕਾਂ ਨੂੰ ਵੀ, ਤੇ ਕੋਰਟ ਨੇ ਇਹਦੇ ਵਿੱਚ ਜ਼ਿਆਦਾ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਉਹਨੇ ਕਿਹਾ ਸੀ ਕਿ ਪੋਲੀਟੀਕਲ ਮਾਮਲਾ, ਸਰਕਾਰ ਨੂੰ ਇਹਨੂੰ ਹੱਲ ਕਰਨਾ ਚਾਹੀਦਾ।
ਜੀ।
ਪਰ ਇਸ ਵਾਰੀ ਜੇ ਹੁਣ ਐਕਸਪਰਟ ਪੈਨਲ ਤੱਕ ਗੱਲ ਗਈ ਹੈ ਤਾਂ ਉਹਦੇ ਵਿੱਚ ਸਾਰੇ ਪੱਖ ਹੈ, ਕਿਸਾਨਾਂ ਨੂੰ ਵੀ ਰੱਖਣ ਦਾ ਮੌਕਾ ਮਿਲੂਗਾ ਤੇ ਐਕਸਪਰਟ ਪੈਨਲ ਜਿਹੜਾ ਹੈ ਫਿਰ ਜਿਹੜੀਆਂ ਮੁੱਖ ਮੰਗਾਂ ਕਿਸਾਨਾਂ ਦੀਆਂ ਹੁਣ ਮੁੱਖ ਮੰਗ ਤਾਂ ਉੱਥੇ ਹੀ ਖੜੀ ਹੈ ਕਿ ਸਰਕਾਰ, ਹਾਂ, ਕਿਉਂਕਿ ਸਰ ਸਰਕਾਰ ਤਾਂ ਹੁਣ ਹੋਰ ਜ਼ਿਆਦਾ ਫਸ ਗਈ ਹੈ ਪਹਿਲਾਂ ਨਾਲੋਂ ਵੀ।
ਐਮ ਐਸ ਪੀ ਕਾਨੂੰਨੀ ਗਰੰਟੀ ਗੱਲ ਕਰਦੇ, ਮੁੱਖ ਮੰਗ ਉਹ ਹੈ,
ਹੁਣ ਤਾਂ ਲਿਖਤੀ ਗਰੰਟੀ ਦੇ ਚੁੱਕੇ ਆ ਐਜੀਟੇਸ਼ਨ ਨੂੰ ਬੰਦ ਕਰਵਾਉਣ ਲਈ ਕਿ ਅਸੀਂ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਵਾਂਗੇ, ਉਹ ਲਿਖਤੀ ਤੌਰ ਦੇ ਉੱਤੇ ਦੇ ਚੁੱਕੇ ਆ। ਸੋ ਸਵਾਮੀਨਾਥਨ ਰਿਪੋਰਟ ਦੇ ਬਾਰੇ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਇਹ ਕਹਿ ਚੁੱਕੀ ਹੈ ਕਿ ਅਸੀਂ ਇਹਨੂੰ ਇੰਪਲੀਮੈਂਟ ਉੱਦਾਂ ਨਹੀਂ ਕਰ ਸਕਦੇ ਜਿਵੇਂ ਕਿਸਾਨ ਮੰਗ ਰਹੇ। ਸੋ ਹੁਣ ਸਵਾਮੀਨਾਥਨ ਦਾ ਜਿਹੜਾ ਫਾਰਮੂਲਾ ਵੀ ਆਪਣੇ ਸਰਕਾਰ ਨੇ ਤਰੀਕੇ ਨਾਲ ਆਪਣਾ ਜੋ ਵੀ ਥੋੜਾ ਬਹੁਤ ਬਣਾਇਆ ਹੋਇਆ ਕਿਸਾਨਾਂ ਨੂੰ, ਹਾਂ, ਕਿਸਾਨਾਂ ਨੂੰ ਉਹ ਕਹਿੰਦੇ ਆ ਕਿ ਨਹੀਂ, ਇਹ ਬਿਲਕੁਲ ਤੁਸੀਂ ਜਿਸ ਤਰ੍ਹਾਂ ਦਾ ਉਹ ਹੈ ਰਿਪੋਰਟ ਹੈ ਕਮਿਸ਼ਨ ਦੀ, ਉਹਦੇ ਹਿਸਾਬ ਨਾਲ ਇਹ ਬਣਿਆ ਨਹੀਂ ਹੋਇਆ।
ਪੱਲਾ ਝਾੜਿਆ।
ਸੋ ਜੇ ਐਕਸਪਰਟ ਪੈਨਲ ਬਣ ਜਾਂਦਾ ਤਾਂ ਫਿਰ ਇਹ ਜਿਹੜਾ ਮਾਮਲਾ ਹੈ, ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਕੋਈ ਡਾਇਰੈਕਸ਼ਨ ਵੱਲ ਸਰਕਾਰ ਨੂੰ ਮਜਬੂਰ ਹੋਣਾ ਪੈ ਸਕਦਾ, ਕਿਉਂਕਿ ਸਰਕਾਰ ਵੀ ਉਦਾਂ ਦੀ ਸਰਕਾਰ ਨਹੀਂ ਹੈ ਇਸ ਵੇਲੇ, ਰਲੀ ਮਿਲੀ ਸਰਕਾਰ ਹੈ, ਵਿਸਾਖੀਆਂ ਦੇ ਉੱਤੇ ਖੜੀ ਸਰਕਾਰ ਹੈ। ਸੋ ਨਾ ਤਾਂ ਚੰਦਰਬਾਬੂ ਨਾਇਡੂ ਹੀ ਇਦਾਂ ਦਾ ਉਹ ਵਤੀਰਾ ਅਖਤਿਆਰ ਕਰ ਸਕਦੇ ਆ, ਨਾ ਨਿਤੀਸ਼ ਕਰ ਸਕਦੇ ਆ। ਸੋ ਇਸ ਕਰਕੇ ਹੁਣ ਦੀ ਸਰਕਾਰ ਦੀ ਸਥਿਤੀ ਹੈ ਐਕਸਪਰਟ ਪੈਨਲ ਦੇ ਮਾਮਲੇ ਦੇ ਵਿੱਚ ਸ਼ਾਇਦ ਕਿਸਾਨਾਂ ਦੇ ਮਸਲਿਆਂ ਦਾ ਕੋਈ ਹੱਲ ਨਿਕਲ ਆਵੇ।
ਪਰ ਕਿਉਂਕਿ ਮਾਮਲਾ ਜੇ ਹਰਿਆਣਾ ਨਾਲ ਵੀ ਜੁੜਿਆ ਹੋਇਆ, ਹਰਿਆਣਾ 'ਚ ਹੁਣ ਇਸ ਵੇਲੇ ਇਲੈਕਸ਼ਨ ਹੈ, ਕਿਉਂਕਿ ਉੱਥੇ ਵੀ ਜਿਹੜੀ ਸਰਕਾਰ ਹੈ ਚਾਰ ਅਕਤੂਬਰ ਤੋਂ ਬਾਅਦ ਬਣਨੀ ਹੈ। ਸੋ ਇਸ ਕਰਕੇ ਦੋ ਸਤੰਬਰ ਦੀ ਜਿਹੜੀ ਤਰੀਕ ਹੈ ਉਸ ਤੇ ਕਿਸ ਤਰ੍ਹਾਂ ਦਾ ਫੈਸਲਾ ਆਉਂਦਾ ਹੈ ਉਹ ਉਹ ਅੱਗੇ ਦੇਖਣ ਵਾਲੀ ਗੱਲ ਵੀ ਹੋਏਗੀ। ਪਰ ਇਹ ਜ਼ਰੂਰ ਹੈਗਾ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ ਉਹਦੇ ਵਿੱਚ ਪੰਜਾਬ ਹਰਿਆਣਾ ਬੁਰੀ ਤਰ੍ਹਾਂ ਦੋਨੋਂ ਰਾਜ ਜਿਹੜੇ ਹੈ ਫਸੇ ਹੋਏ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਉਪ ਚੋਣਾਂ ਹੋਣੀਆਂ ਤੇ ਹਰਿਆਣੇ 'ਚ ਵੀ ਵਿਧਾਨ ਸਭਾ ਚੋਣਾਂ ਹੋਣੀਆਂ। ਜੀ
ਹਾਂ ਬਿਲਕੁਲ, ਹਰਿਆਣੇ ਦੇ ਵਿੱਚ ਹੁਣ ਪਰ ਚੋਣਾਂ ਹੋ ਰਹੀਆਂ, ਪਰ bjp ਨੇ ਉੱਥੇ ਆਪਣਾ ਜਿਹੜਾ ਮੁੱਖ ਮੰਤਰੀ ਹੈ ਉਹ ਬਦਲ ਦਿੱਤਾ, ਖੱਟੜ ਸਾਹਿਬ ਦੀ ਜਗ੍ਹਾ ਅੱਜ ਕੱਲ੍ਹ ਨਾਇਬ ਸਿੰਘ ਸੈਣੀ ਬਣ ਗਏ। ਸੋ ਸ਼ਾਇਦ ਹੁਣ bjp ਨੇ ਰੀਥਿੰਕ ਕੀਤਾ ਸੀ ਚੀਜ਼ਾਂ ਨੂੰ, ਤਾਂ ਹੀ ਉਹਨਾਂ ਨੇ ਹੁਣ ਜਿਹੜੇ ਨਾਇਬ ਸਿੰਘ ਸੈਣੀ ਹੈ ਉਹ ਕਿਸਾਨੀ ਦੇ ਵਿੱਚੋਂ ਹੀ ਆਉਂਦੇ ਆ, ਇਸ ਕਰਕੇ ਕੁਛ ਨਾ ਕੁਛ ਹੁਣ bjp ਨੇ ਉੱਦਾਂ ਦਾ ਸਟੈਂਡ ਸ਼ਾਇਦ ਹਰਿਆਣਾ ਦੀ ਜਿਹੜੀ bjp ਹੈ ਪਹਿਲਾਂ ਵਰਗਾ ਨਾ ਲਵੇ ਜਿਵੇਂ ਪਹਿਲਾਂ ਸੀ, ਕਿਉਂਕਿ ਉਹਨਾਂ ਨੇ ਨਤੀਜੇ ਉਹਦੇ ਦੇਖ ਲਏ ਆ। ਸੋ ਖੱਟੜ ਸਾਹਿਬ ਨੂੰ ਹੁਣ ਇਸ ਵੇਲੇ ਥੋੜਾ ਜਿਹਾ ਸਾਈਡ ਦੇ ਉੱਤੇ ਆ, ਹੋ ਸਕਦਾ bjp ਵੀ ਚੋਣਾਂ ਨੂੰ ਦੇਖਦੇ ਹੋਏ ਵੀ, ਅਦਰਵਾਈਜ਼ ਜਿਸ ਤਰ੍ਹਾਂ ਉਹਨਾਂ ਨੇ ਰੀਥਿੰਕ ਕੀਤਾ ਹੁਣ ਉਸ ਤਰ੍ਹਾਂ ਸ਼ਾਇਦ ਵਿਰੋਧ ਨਾ ਕਰੇ।
ਵੈਸੇ ਜਿਸ ਤਰ੍ਹਾਂ ਅਕਾਲੀ ਰਾਜਨੀਤੀ ਦੀ ਸਥਿਤੀ ਵੀ ਹੈ ਜਸਪਾਲ ਜੀ ਬਣੀ ਹੋਈ, ਉਹਦੇ ਵਿੱਚ ਬਾਰ-ਬਾਰ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਅਗਵਾਈ ਵਾਲਾ ਅਕਾਲੀ ਦਲ ਹੈ ਉਸ ਨੂੰ ਜਿਹੜੇ ਹੈ ਧੱਕੇ ਵੀ ਲੱਗ ਰਹੇ, ਸੱਟ ਵੀ ਪੈ ਰਹੀ। ਹੁਣ ਜਿਹੜੇ ਉਹਨਾਂ ਦੇ ਬੜੇ ਨੇੜਲੇ ਸਾਥੀ ਸੀਗੇ ਗਿੱਦੜਬਾਹਾ ਤੋਂ ਜਿਹੜੇ
ਹੂੰ ਹਰਦੀਪ ਸਿੰਘ ਡਿੰਪੀ,
ਡਿੰਪੀ ਢਿੱਲੋਂ, ਡਿੰਪੀ ਢਿੱਲੋਂ, ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਨੇ ਬਕਾਇਦਾ ਅਸਤੀਫਾ ਦੇ ਦਿੱਤਾ ਔਰ ਅਸਤੀਫਾ ਦੇ ਕੇ ਉਹਨਾਂ ਨੇ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਦੱਸੀਆਂ ਕਿ ਕਿਸ ਤਰ੍ਹਾਂ ਉੱਥੇ ਜਿਹੜਾ ਹਲਕੇ ਦੇ ਵਿੱਚ ਹੋ ਰਿਹਾ ਸੀ ਤੇ ਮੈਂ ਸ਼ੁਰੂ ਤੋਂ ਹੀ ਜਿਹੜਾ ਹੈ ਬਾਦਲ ਪਰਿਵਾਰ ਦੇ ਨਾਲ ਰਿਹਾ ਤੇ ਮੈਨੂੰ ਕਿੰਨਾ ਮਜਬੂਰੀਆਂ 'ਚ ਛੱਡਣਾ ਪਿਆ।
ਹਰਦੀਪ ਸਿੰਘ,
ਤੇ ਜਦੋਂ ਕਿ ਇੱਕ ਪਾਸੇ ਤਾਂ ਸੁਖਬੀਰ ਜਿਹੜਾ ਬਹੁਤ ਵੱਡੇ ਸੰਕਟ ਚੋਂ ਲੰਘ ਰਿਹਾ ਇਸ ਵੇਲੇ, ਰਾਜਸੀ ਸੰਕਟ ਚੋਂ, ਜਿਹਦੇ ਵਿੱਚ ਪਹਿਲਾਂ ਵੀ ਇੱਕ ਧੜਾ ਬਾਗੀ ਹੋ ਕੇ ਉਹਨਾਂ ਨੇ ਵੱਖਰਾ ਜਿਹੜਾ ਆਪਣਾ ਪ੍ਰੈਜ਼ੀਡੀਅਮ ਬਣਾ ਲਈ ਹੋਈ ਹੈ ਔਰ ਬਕਾਇਦਾ ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੈ। ਤੇ ਤੀਸਰਾ ਜਿਹੜਾ ਹੈਗਾ ਕਿ ਤੀਹ ਅਗਸਤ ਨੂੰ ਸਿੰਘ ਸਾਹਿਬਾਨ ਦਾ ਜਿਹੜਾ ਫੈਸਲਾ ਆਉਣਾ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸ਼ਿਕਾਇਤ ਗਈ ਹੋਈ ਹੈ ਬਾਗੀ ਧੜੇ ਵੱਲੋਂ, ਉਹਦੇ ਵੱਲੋਂ ਕੀਤੀਆਂ ਗਈਆਂ ਗਲਤੀਆਂ, ਉਹਦੇ ਵੱਲੋਂ ਕੀਤੇ ਗਏ ਗੁਨਾਹ ਤੇ ਉਹਨਾਂ ਦੇ ਜਿਹੜੇ ਨਾਲ ਦੇ ਹਮਾਇਤੀ ਹੈ, ਚਾਹੇ ਸ਼੍ਰੋਮਣੀ ਕਮੇਟੀ ਚਾਹੇ ਚਾਹੇ ਹੋਰ ਵੱਖ-ਵੱਖ ਸੰਸਥਾਵਾਂ, ਉਹ ਸਾਰੀ ਇਹ ਅਕਾਲ ਤਖਤ ਤੇ ਜਾ ਕੇ ਮੰਗ ਕਰ ਰਹੀਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਅਹੁਦੇ ਤੋਂ ਪਾਸੇ ਕੀਤਾ ਜਾਵੇ। ਸਿੰਘ ਸਾਹਿਬਾਨ ਦੇ ਅੱਗੇ ਉਹ ਇਦਾਂ ਦੀ ਮੰਗ ਵੀ ਰੱਖ ਰਹੀਆਂ। ਸੋ ਇਹ ਸਾਰੀ ਸਥਿਤੀ ਜੀ।
ਹਾਂ, ਪਰ ਹਰਦੀਪ ਸਿੰਘ ਡਿੰਪੀ ਵਾਲਾ ਮਾਮਲਾ ਜਿਹੜਾ ਹੈ ਉਹ ਜਿਵੇਂ ਪਹਿਲਾਂ ਚੱਲ ਰਿਹਾ, ਉਹਦਾ ਇੱਕ ਕੜੀ ਵੀ ਹੈ, ਪਰ ਇੱਕ ਥੋੜ੍ਹੀ ਜਿਹਾ ਉਹਦੇ ਚ ਵੱਖ ਪਹਿਲੂ ਇਹ ਹੈ ਕਿ ਉਹਨਾਂ ਨੇ, ਮੈਂ ਉਹਨਾਂ ਦਾ ਬਿਆਨ ਸੁਣਿਆ ਕੱਲ੍ਹ ਜਿਹੜਾ ਉਹਨੇ ਦਿੱਤਾ, ਉਹਦੇ ਵਿੱਚ ਉਹਨਾਂ ਨੇ ਮੁੱਖ ਤੌਰ ਦੇ ਉੱਤੇ ਕਿਹਾ ਕਿ ਜਿਹੜਾ ਮਨਪ੍ਰੀਤ ਸਿੰਘ ਬਾਦਲ ਹੈ ਤੇ ਸੁਖਬੀਰ ਸਿੰਘ ਬਾਦਲ ਹੈ, ਇਹਨਾਂ ਦੀ ਆਪਸ ਦੇ ਵਿੱਚ ਹੁਣ ਦੁਬਾਰਾ ਤੋਂ ਪਰਿਵਾਰ ਦੇ ਤੌਰ ਦੇ ਉੱਤੇ ਏਕਤਾ ਹੋ ਚੁੱਕੀ ਹੈ।
ਹਾਂਜੀ,
ਸੋ ਇਦਾਂ ਦੀਆਂ ਕਨਸੋਆਂ ਉਹਨਾਂ ਨੂੰ ਬਾਰ-ਬਾਰ ਮਿਲ ਰਹੀਆਂ ਸੀ ਕਿ ਹੁਣ ਮਨਪ੍ਰੀਤ ਸਿੰਘ ਬਾਦਲ ਆ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਬਣ ਸਕਦੇ ਆ ਦੁਬਾਰਾ ਤੋਂ ਗਿੱਦੜਬਾਹਾ ਤੋਂ। ਸੋ ਡਿੰਪੀ ਹੁਣਾਂ ਨੂੰ ਲੱਗਦਾ ਸੀ ਕਿ ਉਹ, ਕਿਉਂਕਿ ਜਿਮਨੀ ਚੋਣ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ, ਜੇ ਹੁਣ ਉਹਨਾਂ ਨੂੰ, ਉਹਨਾਂ ਨੇ ਬਾਰ-ਬਾਰ ਇਹ ਵੀ ਕਿਹਾ ਕਿ ਮੈਂ ਬਾਰ-ਬਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਤੁਸੀਂ ਅਨਾਉਂਸ ਕਰੋ ਉਮੀਦਵਾਰ, ਤੇ ਸੁਖਬੀਰ ਸਿੰਘ ਬਾਦਲ ਨੇ ਉਹ ਤੋਂ ਟਾਲਾ ਵੱਟਿਆ। ਪਹਿਲਾਂ ਸ਼ਾਇਦ ਉਹਨਾਂ ਨੇ ਇਹ ਵੀ ਕਿਹਾ ਕਿ ਹਰਸਿਮ ਹਰਸਿਮਰਤ ਕੌਰ ਬਾਦਲ ਨੇ ਇਹ ਕਿਹਾ ਕਿ ਸੁਖਬੀਰ ਬਾਦਲ ਖੁਦ ਚੋਣ ਲੜਨਗੇ ਗਿੱਦੜਬਾਹਾ ਦੀ, ਤੇ ਡਿੰਪੀ ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਕਿਹਾ ਸੀ ਕਿ ਅਗਰ ਇਹੋ ਜਿਹੀ ਗੱਲ ਹੈ ਤਾਂ ਮੈਂ ਪਿੱਛੇ ਹਟ ਜਾਊਂਗਾ, ਪਰ ਐਲਾਨ ਕਰ ਦਿਓ ਤੁਸੀਂ। ਪਰ ਸ਼ਾਇਦ ਮੈਨੂੰ ਲੱਗਦਾ ਕਿ ਉਹ ਮਨਪ੍ਰੀਤ ਸਿੰਘ ਬਾਦਲ ਵਾਲੀ ਗੱਲ ਜ਼ਿਆਦਾ ਇਹਦੇ 'ਚ ਢੁਕਦੀ ਹੈ ਤੇ ਉਹ ਪਰਿਵਾਰ ਦੁਬਾਰਾ ਤੋਂ ਇਕੱਠਾ ਹੋ ਰਿਹਾ। ਅਗਰ ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ ਦੇ ਉਮੀਦਵਾਰ ਦੁਬਾਰਾ ਤੋਂ ਬਣਦੇ ਆ ਤਾਂ ਡਿੰਪੀ ਲਈ ਗਿੱਦੜਬਾਹਾ ਦੇ ਵਿੱਚ ਸਪੇਸ ਅਕਾਲੀ ਦੇ ਤੌਰ ਦੇ ਉੱਤੇ ਕੁਦਰਤੀ ਤੌਰ ਦੇ ਉੱਤੇ ਨਹੀਂ ਰਹਿੰਦੀ। ਇਸ ਕਰਕੇ ਉਹਨਾਂ ਨੇ ਫਿਰ ਆਪਣਾ ਜਿਹੜਾ ਹੈ ਰਾਹ ਵੱਖਰਾ ਅਖਤਿਆਰ ਕਰਨ ਲਈ ਇਹ ਕਦਮ ਚੁੱਕਿਆ ਹੈ।
ਪਰ ਜਿਸ ਤਰ੍ਹਾਂ ਦੀ ਸਥਿਤੀ ਵਿੱਚ ਉਹਨਾਂ ਨੇ ਇਹ ਰਾਹ ਚੁਣਿਆ, ਉਹਦੇ ਨਾਲ ਜਿਹੜੀ ਲੜਾਈ ਸੁਖਬੀਰ ਸਿੰਘ ਬਾਦਲ, ਬਾਗੀ ਧੜਾ ਔਰ ਬਾਕੀ ਲੜੀ ਜਾ ਰਹੀ ਹੈ, ਉਸ ਦੇ ਵਿੱਚ ਸੁਖਬੀਰ ਬਾਦਲ ਨੂੰ ਨੁਕਸਾਨ ਨਹੀਂ ਹੋਏਗਾ?
ਬਿਲਕੁਲ, ਪਰ ਮੈਨੂੰ ਲੱਗਦਾ ਹਰਦੀਪ ਸਿੰਘ ਡਿੰਪੀ ਹੈ ਜਿਹੜੇ ਜ਼ਿਆਦਾ ਸੰਭਾਵਨਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਨੇੜੇ ਜਾਣਗੇ, ਕਿਉਂਕਿ ਉਹਨਾਂ ਦੇ ਉੱਤੇ ਬਹੁਤ ਸਾਰਾ, ਉਹਨਾਂ ਦੇ ਸਾਰਿਆਂ ਨਾਲੋਂ ਵੱਡੇ ਜਿਹੜੇ ਕਈ ਤਰ੍ਹਾਂ ਦੇ ਵਿਵਾਦ ਜੁੜੇ ਹੋਏ ਆ। ਦੀਪ ਟਰਾਂਸਪੋਰਟ ਉਹਨਾਂ ਦੀ ਹੈ, ਉਹ ਜਿਸ ਤਰ੍ਹਾਂ ਦੀ ਬਦਨਾਮ ਪਹਿਲਾਂ, ਹੁਣ ਤਾਂ ਚਲੋ ਥੋੜਾ ਕੰਟਰੋਲ ਹੋਇਆ ਸਰਕਾਰ ਬਦਲਣ ਤੋਂ ਬਾਅਦ, ਪਹਿਲਾਂ ਜਿਵੇਂ ਸਾਨੂੰ ਦਰਸ਼ਕਾਂ ਨੂੰ ਵੀ ਯਾਦ ਹੋਣਾ ਕਿਸ ਤਰ੍ਹਾਂ ਇਹ ਬੱਸਾਂ ਜਿਹੜੀਆਂ ਦੰਦ ਆਉਂਦੀਆਂ ਬਾਦਲਾਂ ਦੀਆਂ ਤੇ ਦੀਪ ਦੀਆਂ, ਕਿੰਨੇ ਬੰਦੇ ਇਹਨਾਂ ਨੇ ਦੜ ਦੜ ਕੇ ਸੜਕਾਂ ਤੇ ਮਾਰੇ ਸੀ। ਹਾਂਜੀ, ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਨਿੱਜੀ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਕੋਈ ਪ੍ਰੋਬਲਮ ਨਹੀਂ ਹੈ, ਇਸ ਪਰਿਵਾਰ ਨਾਲ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਇਹ ਕਿਹਾ ਕਿ ਉਹ ਹਮੇਸ਼ਾ ਇਸ ਪਰਿਵਾਰ ਲਈ ਭਲਾਈ ਤੱਕਣਗੇ, ਕਦੇ ਉਹਨਾਂ ਦੀ ਜ਼ੁਬਾਨ ਤੋਂ ਇਸ ਪਰਿਵਾਰ ਦੇ ਖਿਲਾਫ ਕੋਈ ਮਾੜਾ ਸ਼ਬਦ ਨਹੀਂ ਕਦੇ ਕੱਢਣਗੇ, ਉਹਨਾਂ ਨੇ ਹੁਣ ਕਿਹਾ। ਬਾਕੀ ਬਾਅਦ ਦੀ ਗੱਲ।
ਪਰ ਇਹ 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 ਜਸਪਾਲ ਜੀ, ਅਸੀਂ ਦੇਖਦੇ ਹਾਂ ਕਿ ਇਸ ਤੋਂ ਪਹਿਲਾਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੋਣੀ ਛੱਡ ਕੇ ਗਏ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ ਕਿ ਮੇਰਾ ਜਿਹੜੇ ਹੈ ਸੁਖਬੀਰ ਸਿੰਘ ਬਾਦਲ ਨਾਲ ਤਾਂ ਬੜੇ ਚੰਗੇ ਰਿਸ਼ਤੇ ਹੈਗੇ ਆ ਸਾਰੇ, ਤਾਂ ਹੋਰ ਵੀ ਸਾਰਾ ਮੇਰੇ ਸੰਬੰਧ ਚੰਗੇ ਆ।
ਹੂੰ
ਉਹਨਾਂ ਵੀ ਉਹਨਾਂ ਦੇ ਬਾਰੇ ਕੁਝ ਨਹੀਂ ਕਿਹਾ ਹੈਗਾ ਔਰ ਨਾ ਕੋਈ ਮਾੜਾ ਸ਼ਬਦ ਬੋਲਿਆ ਹੈਗਾ, ਤੇ ਉਹਨਾਂ ਸਗੋਂ ਉਸ ਗੱਲ ਨੂੰ ਚੰਗਾ ਹੀ ਕਿਹਾ ਕਿ ਮੇਰੇ ਅਕਾਲੀ ਦਲ ਨੇ ਮੈਨੂੰ ਬਹੁਤ ਜਿਹੜਾ ਮਾਨ ਸਤਿਕਾਰ ਦਿੱਤਾ ਹੈਗਾ। ਤੇ ਤੂੰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਫਿਰ ਜੇ ਇਸ ਤਰ੍ਹਾਂ ਦੇ ਰਿਸ਼ਤਿਆਂ ਕਰਕੇ ਨਹੀਂ ਇਹ ਸਾਰਾ ਕੁਝ ਹੋ ਰਿਹਾ, ਤਾਂ ਫਿਰ ਇਹਦੇ ਕਾਰਨ ਤਾਂ ਰਾਜਸੀ ਹੀ ਹੋਣਗੇ ਨਾ, ਕਿ ਰਾਜਸੀ ਕਾਰਨਾਂ ਕਰਕੇ ਹੀ ਛੱਡ ਕੇ ਜਾ ਰਹੇ ਆ?
ਹੂੰ ਰਾਜਸੀ ਵੀ ਹੋ ਸਕਦੇ ਆ, ਜੋੜ ਤੋੜ ਵੀ। ਅਸੀਂ ਜਲੰਧਰ ਦੇ ਵਿੱਚ ਜਿਵੇਂ ਦੇਖਿਆ ਹੀ ਆ,
ਜੋ ਨਿੱਜੀ ਨਿੱਜੀ ਵੀ ਹੋ ਸਕਦੇ ਆ, ਜਿਹੜੀ ਕੁਰਸੀ ਨਾਲ ਜੁੜੇ ਹੋਣ ਦੀ ਗੱਲ ਹੈ, ਸੱਤਾ ਨਾਲ ਜੁੜੇ ਹੋਣ ਦੀ ਗੱਲ ਹੈ, ਉਹ ਵੀ ਹੋ ਸਕਦੀ ਹੈ।
ਜ਼ਿਆਦਾ ਤਾਂ ਇਹੀ ਲੱਗਦਾ ਮੈਨੂੰ। ਅਸੀਂ ਜਲੰਧਰ ਦੇ ਵਿੱਚ ਦੇਖਿਆ ਹੀ ਹੈ ਪਿਛਲੀਆਂ ਜਿਹੜੀਆਂ ਚੋਣਾਂ ਹੋ ਕੇ ਹਟੀਆਂ, ਰਾਤੋਂ ਰਾਤ ਕਿਵੇਂ ਉਮੀਦਵਾਰ ਜਿਹੜੇ ਇੱਕ ਪਾਰਟੀ ਨੂੰ ਛੱਡ ਕੇ ਦੂਜੀ 'ਚ ਗਏ ਆ। ਸੋ ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜੀ ਆਈਡੀਓਲੋਜੀ, ਪਾਰਟੀ ਦੇ ਨਾਲ ਵਫਾਦਾਰੀ, ਇਹ ਹੁਣ ਕੋਈ ਮੈਟਰ ਕਰਦਾ। ਹੁਣ ਤਾਂ ਬੰਦੇ ਇਹ ਦੇਖਦੇ ਆ ਵੀ ਮੈਨੂੰ ਇਹ ਪਾਰਟੀ ਦੇ ਵਿੱਚ ਰਹਿ ਕੇ ਕੱਲ ਨੂੰ ਫਾਇਦਾ ਜਾਂ ਮੈਂ ਬੀ 'ਚ ਜਾਂਦਾ ਉੱਥੇ ਫਾਇਦਾ, ਉਹ ਇਦਾਂ ਸੋਚ ਕੇ ਇੱਕ ਦੂਜੇ ਧੜੇ ਬਦਲਦੇ ਆ। ਸੋ ਉਹਨਾਂ ਨੇ ਵੀ ਇਹ ਰਾਹ ਖੁੱਲ੍ਹਾ ਰੱਖਿਆ ਵੀ ਕੱਲ ਨੂੰ ਇੰਨੀਆਂ ਦੂਰੀਆਂ ਨਾ ਮੈਂ ਵਧਾਵਾਂ ਕਿ ਕੱਲ ਨੂੰ ਕਿਸ ਤਰ੍ਹਾਂ ਦੀ ਫੇਰ ਕੋਈ ਹੈ, ਪਤਾ ਨਹੀਂ ਲੱਗਦਾ ਸਿਆਸਤ ਦੇ ਵਿੱਚ ਹੋਣਾ ਕੀ ਹੈ ਜਿਹੇ ਜੀ ਚੱਲ ਰਹੀ ਹੈ।
ਹੂੰ ਜੀ। ਅ ਇਹ ਜਸਪਾਲ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਜੇ ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਟਿੱਪਣੀ ਕਰਨੀ ਹੋਵੇ ਜਾਂ ਹੋਰ ਕੋਈ ਤੁਸੀਂ ਗੱਲ ਕਹਿਣੀ ਹੋਵੇ ਜਿਹੜੀ ਮੈਂ ਨਹੀਂ ਪੁੱਛੀ ਹੋਵੇ, ਤਾਂ ਉਹ ਤੁਸੀਂ ਕਹਿ ਸਕਦੇ ਹੋ।
ਸੋ ਮੈਂ ਹੀ ਜਾਂਦੇ ਜਾਂਦੇ ਕਹਿਣਾ ਚਾਹੂੰਗਾ ਕਿ ਜੇ ਡਿੰਪੀ ਹੋਣਾ ਦਾ ਜਾਣਾ ਸੁਖਬੀਰ ਹੋਣਾ ਲਈ ਥੋੜਾ ਬਹੁਤ ਨੁਕਸਾਨ ਹੈ, ਪਰ ਜੇ ਮਨਪ੍ਰੀਤ ਸਿੰਘ ਬਾਦਲ ਵਾਪਸ ਆ ਜਾਂਦੇ ਆ ਤਾਂ ਘੱਟੋ ਘੱਟ ਮਾਲਵਾ ਵਾਲੇ ਇਲਾਕੇ ਦੇ ਵਿੱਚ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਨੇ ਕ੍ਰੈਡੀਬਿਲਟੀ ਆਪਣੀ ਗਵਾ ਲਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹਨਾਂ ਨੇ ਬਾਰ-ਬਾਰ ਜਿਸ ਤਰ੍ਹਾਂ ਪਾਰਟੀਆਂ ਬਦਲੀਆਂ, ਅਕਾਲੀ ਦਲ ਤੋਂ ਕਾਂਗਰਸ, ਪਹਿਲਾਂ ਆਪਣੀ ਪਾਰਟੀ ਬਣਾਈ ਸੀ ਪੀਪੀਪੀ, ਫਿਰ ਕਾਂਗਰਸ 'ਚ ਗਏ, ਫਿਰ bjp ਜਾਣ ਨਾਲ ਤਾਂ ਬਿਲਕੁਲ ਹੀ ਉਹਨਾਂ ਦੀ ਕ੍ਰੈਡੀਬਿਲਟੀ ਹੋਰ ਵੀ ਘਟ ਗਈ, ਕਿਉਂਕਿ ਜਿਸ ਤਰ੍ਹਾਂ ਦਾ ਖੱਬੇ ਪੱਖੀ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਸੀ ਤੇ bjp ਜਾ ਕੇ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਉਹ ਜਿਹੜੀ ਸਿਆਸੀ ਹੈ ਕੱਦ ਉਹ ਖਤਮ ਕਰ ਲਿਆ ਸੀ।
ਹਾਂਜੀ,
ਪਰ ਜੇ ਉਹ ਵਾਪਸ ਅਕਾਲੀ ਦਲ ਚ ਆ ਜਾਂਦੇ, ਕਿਉਂਕਿ ਲੋਕਾਂ ਦੀ ਜਿਹੜੀ ਨਾ ਮੈਮਰੀ ਹੈ ਉਹ ਜ਼ਿਆਦਾ ਇਹ ਸਮਝਿਆ ਜਾਂਦਾ, ਔਰ ਮੇਰੇ ਹਿਸਾਬ ਨਾਲ ਹੈ ਵੀ ਠੀਕ ਹੈ ਕਿ ਜ਼ਿਆਦਾ ਲੋਕ ਨਾ ਲੰਮਾ ਪਿੱਛੇ ਨਹੀਂ ਜਾਂਦੇ। ਉਹਨਾਂ 'ਚ ਕੁਝ ਗੁਣ ਹੈਗੇ ਆ, ਉਹ ਚੰਗੇ ਬੁਲਾਰੇ ਆ, ਪੜ੍ਹਨ ਲਿਖਣ ਵਾਲੇ ਆ। ਲੋਕ ਉਹਨਾਂ ਦੇ ਵਿਰੋਧੀ ਉਹਨਾਂ ਨੂੰ ਇਹ ਕਹਿੰਦੇ ਆ ਦੇਖੋ ਜੀ ਇਹ ਪ੍ਰੈਕਟੀਕਲ ਨਹੀਂ ਹੈ, ਇਹ ਖਿਆਲੀ, ਪਰ ਉਹ ਬੁਲਾਰੇ ਚੰਗੇ ਆ। ਉਨ ਉਸ ਉਹਨਾਂ ਨੇ ਆਧਾਰ ਵੀ ਉਹਨਾਂ ਦਾ ਉਸ ਗਿੱਦੜਬਾਹਾ ਹਲਕੇ ਦੇ ਵਿੱਚ, ਕਿਉਂਕਿ ਕਈ ਵਾਰ ਐਮਐਲਏ ਚਾਹੇ
ਪਹਿਲੀ ਚੋਣ ਵੀ ਉਹਨਾਂ ਉੱਥੋਂ ਹੀ ਜਿੱਤੀ ਸੀ, ਤੁਹਾਨੂੰ ਯਾਦ ਹੋਏਗਾ ਜੀ।
ਉੱਥੋਂ ਹੀ ਹਾਂ, ਸੋ ਇੱਕ ਤਰ੍ਹਾਂ ਨਾਲ ਉਹਨਾਂ ਦਾ ਵਾਪਸ ਜਾਣਾ ਸੁਖਬੀਰ ਸਿੰਘ ਬਾਦਲ ਧੜੇ ਲਈ ਜਾਂ ਅਕਾਲੀ ਦਲ ਲਈ ਜਿੰਨਾ ਕੁ ਨੁਕਸਾਨ ਹੈ, ਉਹਦੇ ਨਾਲੋਂ ਥੋੜਾ ਜਿਹਾ ਜ਼ਿਆਦਾ ਮੇਰੇ ਹਿਸਾਬ ਨਾਲ ਫਾਇਦਾ ਫਾਇਦਾ ਹੀ ਅਕਾਲੀ ਦਲ ਨੂੰ ਇਹਦਾ।
ਜੀ, ਇੱਥੇ ਹੀ ਅਸੀਂ ਆਪਣਾ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਿਆ ਹੋਵੇ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਸ ਗੱਲਬਾਤ ਬਾਰੇ ਤੁਹਾਡੀ ਕੋਈ ਰਾਏ ਹੋਵੇ, ਕੋਈ ਤੁਹਾਡੀ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਸਪਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।